ਪਿੰਡ ਗੱਟੀ ਰਾਜੋਕੇ, ਜਿਹੜਾ ਕਿ ਸਰਹੱਦੀ ਇਲਾਕਾ, ਉੱਥੋਂ ਦਾ ਰਹਿਣ ਵਾਲਾ ਜੀ। ਹਾਂਜੀ ਵੀਰ ਜੀ, ਤੁਸੀਂ ਘਰ ਦੀ ਕੰਡੀਸ਼ਨ ਦੇਖ ਹੀ ਲਈ ਹੋਣੀ ਆ, ਕਿੰਨੀ ਮਾੜੀ ਹਾਲਾਤ ਨੇ, ਕਿੰਨੇ ਗਰੀਬ ਪਰਿਵਾਰ ਹੈ ਜੀ। ਛੱਤਾਂ ਬਿਲਕੁਲ ਬਾਲਿਆਂ ਵਾਲੀਆਂ ਨੇ ਜੀ ਔਰ ਕੱਚੇ ਮਕਾਨ ਨੇ ਜੀ। ਔਰ ਸਭ ਤੋਂ ਵੱਡੀ ਗੱਲ ਵੀਰ ਜੀ, ਜਿਹੜੇ ਤੁਸੀਂ ਵੀਡੀਓ ਵਿੱਚ ਇਹ ਭੈਣ ਭਰਾ ਦੇਖ ਰਹੇ ਹੋ, ਜਿਹੜੇ ਤੁਸੀਂ ਇਹ ਵੀਡੀਓ ਵਿੱਚ ਦੇਖ ਰਹੇ ਹੋ, ਇਸ ਭੈਣ ਦਾ ਤੀਹ ਸਤੰਬਰ ਨੂੰ ਵਿਆਹ ਹੈ ਜੀ। ਔਰ ਭੈਣ ਨਾਲ ਅਸੀਂ ਜਦੋਂ ਗੱਲਬਾਤ ਕੀਤੀ, ਸਾਨੂੰ ਪਤਾ ਲੱਗਿਆ ਕਿ ਭੈਣ ਕੋਲ ਬਰਾਤ ਵਾਲੇ ਦਿਨ ਪਾਉਣ ਵਾਸਤੇ ਕੱਪੜੇ ਵੀ ਨਹੀਂ ਹੈਗੇ ਜੀ, ਔਰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਪਾਣੀ ਦਾ ਪ੍ਰਬੰਧ ਹੋਇਆ ਜੀ। ਵੀਰ ਜੀ, ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸੱਚਮੁੱਚ ਇਸ ਪਰਿਵਾਰ ਨੂੰ ਬਹੁਤ ਲੋੜ ਹੈ ਜੀ।
ਕੋਈ ਗੱਲ ਨਹੀਂ ਪੁੱਤ।
ਨਹੀਂ ਨਹੀਂ ਬੱਚੇ, ਐਦਾਂ ਨਹੀਂ, ਐਦਾਂ ਨਹੀਂ, ਮਨ ਭਰੀਦਾ ਹੁੰਦਾ।
ਨਹੀਂ ਨਹੀਂ। ਤੇ ਰੋਣਾ ਫਿਰ ਕੀ ਹੈ, ਤੇ ਸਿਰ ਤੇ ਨਹੀਂ ਹੈਗੇ।
ਨਹੀਂ ਨਹੀਂ ਬੱਚੀ ਹੈ, ਤੁਸੀਂ ਤੁਹਾਨੂੰ ਪਰਮਾਤਮਾ ਨੇ ਸਬਰ ਸੰਤੋਖ ਬਹੁਤ ਬਖਸ਼ਿਆ।
ਭਾਈ ਸ਼ਮਸ਼ੇਰ ਸਿੰਘ ਜੀ Prabh Aasra ਸੰਸਥਾ ਵਾਲਿਆਂ ਨੇ ਜਦੋਂ ਇਹ ਵੀਡੀਓ ਦੇਖੀ, ਫਿਰ ਕਹਿੰਦੇ ਵੀ ਚਲੋ ਆਪਾਂ ਪਿੰਡ ਜਾ ਕੇ ਵੀ ਉਹਨਾਂ ਦੀ ਪਰਿਵਾਰ ਦੀ ਮਦਦ ਕਰਕੇ ਆਈਏ। ਤੇ ਹੁਣ ਇਸ ਟਾਈਮ ਤੁਸੀਂ ਦੇਖ ਲਓ, ਤੀਹ ਤਰੀਕ ਦਾ ਵਿਆਹ ਹੈ ਤੇ ਅੱਜ ਹੋਈ ਸਤਾਈ ਤਰੀਕ। ਸਤਾਈ ਤਰੀਕ ਨੂੰ ਰਾਤ ਨੂੰ ਸਮਾਨ ਲੈ ਕੇ ਪਹੁੰਚੇ, ਜੋ ਸਮਾਨ ਦੀ ਕਮੀ ਸੀ ਉਹ ਆ ਵੀਰ ਲੈ ਕੇ ਹੋਰ ਆ ਗਏ ਨੇ ਵੀ ਜੋ ਨਹੀਂ ਸੀ ਲੈ ਕੇ ਆਏ। ਵੀ ਤਕਰੀਬਨ ਜੋ ਇਹਨਾਂ ਲਿਸਟ ਦਿੱਤੀ ਸੀ ਵੀ ਸਾਨੂੰ ਵਿਆਹ ਵਾਸਤੇ ਚਾਹੀਦੀ, ਉਹ ਲਿਸਟ ਤੋਂ ਵੱਧ ਚੜ੍ਹ ਕੇ ਭਾਈ ਸਾਹਿਬ ਨੇ ਮਦਦ ਕੀਤੀ ਇਸ ਪਰਿਵਾਰ ਦੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਜਿਹੜਾ ਹੈਗਾ ਪਿੰਡ ਗੱਟੀ ਰਾਜੋਕੇ, ਜਿਹੜਾ ਕਿ ਬਾਰਡਰ ਦੇ ਨਾਲ ਬਿਲਕੁਲ ਹੀ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ ਹੈਗਾ। ਤੇ ਇਸ ਮਤਲਬ ਪਿੰਡ ਚੋਂ ਵੀਰ ਨੇ ਇੱਕ ਨੇ ਵੀਡੀਓ ਪਾਈ ਸੀ। ਅਸੀਂ ਉਧਰ ਜਿਹੜੀ ਮਤਲਬ ਜਿੱਥੋਂ ਆਪਾਂ ਮੱਖੂ ਵੱਲ ਨੂੰ ਜਾਂਦੇ ਹਾਂ ਫਿਰੋਜ਼ਪੁਰ ਤੋਂ, ਉੱਥੇ ਜਿੱਥੇ ਹੜ੍ਹਾਂ ਦੀ ਮਾਰ ਝੱਲ ਰਹੇ ਸਾਡੇ ਭੈਣ ਭਰਾ ਜਿਹੜੇ ਆ, ਉੱਥੇ ਸੀ। ਤੇ ਸਾਨੂੰ ਕੱਲ੍ਹ ਸ਼ਾਮ ਨੂੰ ਪਤਾ ਲੱਗਿਆ ਕਿ ਇੱਕ ਬੱਚੀ ਦਾ ਵਿਆਹ ਰੱਖਿਆ ਹੈਗਾ ਤੇ ਸੋਮਵਾਰ ਸੋਮਵਾਰ ਨੂੰ ਤਿੰਨ ਕੁ ਦਿਨ ਪਹਿਲਾਂ ਸਮਝ ਲਓ ਸਾਨੂੰ ਇਸ ਦਾ ਪਤਾ ਲੱਗਿਆ ਵੀ ਕਿ ਉਹ ਮਾਂ-ਬਾਪ ਸਿਰ ਤੇ ਨਹੀਂ ਹੈਗੇ, ਭਰਾ ਵੀ ਨਹੀਂ ਹੈ ਤੇ ਭੈਣਾਂ ਅੱਠ ਭੈਣਾਂ ਤੇ ਜਿਨ੍ਹਾਂ ਚੋਂ ਇੱਕ ਦੁਨੀਆ ਤੇ ਨਹੀਂ ਰਹੀ, ਕੋਈ ਹਾਲਾਤ ਐਸੇ ਬਣੇ ਤੇ ਉਹਨਾਂ ਦੀ ਚਲੋ ਪਹਿਲਾਂ ਇਕੱਠੀਆਂ ਹੋ ਕੇ ਦੂਜੀਆਂ ਭੈਣਾਂ ਨੇ ਸ਼ਾਦੀ ਦੂਜੀਆਂ ਦੀ ਕੀਤੀ, ਪਰ ਇਸ ਵੇਲੇ ਇਹਨਾਂ ਦੇ ਹਾਲਾਤ, ਆਰਥਿਕ ਹਾਲਤ ਜਿਹੜੀ ਸੀ ਉਹ, ਕਿਉਂਕਿ ਇਨਕਮ ਦਾ ਕੋਈ ਸਾਧਨ ਨਹੀਂ, ਤੇ ਉਹ ਵੀਡੀਓ ਦੇ ਵਿੱਚ ਬੜਾ ਕੁਝ ਦੱਸਿਆ ਗਿਆ ਸੀ, ਪਰ ਜੋ ਵੀਡੀਓ 'ਚ ਦੱਸਿਆ ਗਿਆ ਮੈਨੂੰ ਲੱਗਦਾ ਹਾਲਤ ਉਹਦੇ ਨਾਲੋਂ ਵੀ ਆਰਥਿਕ ਪੱਖੋਂ ਅਸੀਂ ਦੇਖ ਰਹੇ ਹਾਂ। ਕਿਉਂ ਭਾਈ ਸਾਹਿਬ, ਉਹ ਅੰਦਰ ਕਮਰਿਆਂ ਦੀਆਂ ਵੀ ਜਿਹੜੀਆਂ ਛੱਤਾਂ ਤੇ ਟਾਈਲਾਂ ਲੱਗੀਆਂ ਉਹ ਵੀ ਦਬੀਆਂ ਹੋਈਆਂ ਹੈ ਤੇ ਅੰਦਰ ਜਿਹੜੇ ਕਰੈਕ ਆਏ ਹੋਏ ਹੈ ਤੇ ਉਹ ਵੀ ਮਤਲਬ ਸੇਫ ਨਹੀਂ ਹੈ। ਤੇ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਤੇ ਸਾਨੂੰ ਬੜਾ ਫੀਲ ਹੋਇਆ। ਵੀਰ ਜੀ ਤਜਿੰਦਰ ਸਿੰਘ ਜੀ ਕੈਲੀਫੋਰਨੀਆ ਤੋਂ, ਜਿਹੜੇ ਕਿ Prabh Aasra ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਹੋਏ, ਸਹਿਯੋਗ ਇਹਨਾਂ ਦਾ ਉੱਥੇ ਵੀ ਜਿੱਥੇ ਵੀ ਕੋਈ ਇਹੋ ਜਿਹੇ ਹਾਲਾਤ ਬਣਦੇ ਆ, ਕਿਤੇ ਫਾਇਰ ਹੋ ਗਈ, ਕਿਤੇ ਕੋਵਿਡ ਦੇ ਹਾਲਾਤ ਬਣਦੇ, ਦਿਨ ਰਾਤ ਉੱਥੇ ਸੇਵਾ 'ਚ ਹਾਜ਼ਰ ਨੇ। ਤੇ ਜਦੋਂ ਵੀਡੀਓ ਸਾਡੇ ਮਤਲਬ ਵੀਰ ਇੱਥੇ ਦਿਖਾ ਰਹੇ ਸੀ, ਇਹਨਾਂ ਨੇ ਸਾਨੂੰ ਦਿਖਾਈ, ਤੇ ਉਸੇ ਵੇਲੇ ਤੋਂ ਮਨ 'ਚ ਇਹ ਆਉਂਦਾ ਸੀ ਵੀ ਜੇ ਸੱਚਾਈ ਹੈ ਇਹ। ਤੇ ਇੱਕ ਹੋਰ ਮੈਨੂੰ ਬੜੀ ਇੱਕ ਗੱਲ ਦੀ ਜਿੱਥੇ ਚਲੋ ਉਹ ਵੀ ਹੈ, ਦੁੱਖ ਵੀ ਹੈ ਵੀ ਮਤਲਬ ਕਿਹੋ ਜਿਹੇ ਹਾਲਾਤਾਂ 'ਚ ਬੱਚੀ ਨੂੰ ਜਿਵੇਂ ਸਪੋਰਟ ਚਾਹੀਦੀ ਹੁੰਦੀ ਹੈ ਇੱਕ ਪਿੰਡ ਵੱਲੋਂ, ਕਿਉਂਕਿ ਪਿੰਡ ਬਹੁਤ ਵੱਡਾ ਹੈਗਾ, ਕਹਿੰਦੇ ਇੱਥੇ ਮੈਨੂੰ ਲੱਗਦਾ ਦੋ ਦੋ ਸਰਪੰਚ ਹੈ, ਤੇ ਇਹੋ ਜਿਹੇ ਦੇ ਸਿਰ ਤੇ ਮਾਂ-ਬਾਪ ਨਹੀਂ ਤੇ ਭਰਾ ਨਹੀਂ ਕੋਈ, ਇਨਕਮ ਦਾ ਸਾਧਨ ਨਹੀਂ, ਜ਼ਮੀਨ ਨਹੀਂ।
ਦੋ ਬੰਦੇ।
ਤੇ ਮੈਂ ਪੁੱਛਿਆ ਵੀ ਹੋਰ ਕੀ ਕੀ ਇੱਥੇ ਕੋਈ ਬਿਜ਼ਨਸ, ਕੋਈ ਜਿਵੇਂ ਕਹ ਲਓ ਪਸ਼ੂ ਰੱਖੇ ਹੁੰਦੇ ਆ, ਦੁੱਧ ਦੱਧ ਪਾਉਂਦੇ ਆ, ਇਸ ਤਰ੍ਹਾਂ ਦਾ ਇਸ ਘਰ ਦੇ ਵਿੱਚ ਇਨਕਮ ਦਾ ਸਾਧਨ ਕੋਈ ਨਹੀਂ ਹੈ। ਤੇ ਚਲੋ ਪਿੰਡ ਲਈ ਕੀ ਮੁਸ਼ਕਲ ਹੁੰਦਾ। ਵੈਸੇ ਮੈਨੂੰ ਲੱਗਦਾ ਮੈਂ ਬੇਨਤੀ ਕਰਦਾ ਵੀ ਅਸੀਂ ਪੈਲੇਸ ਦੇ ਵਿੱਚ ਲੱਖਾਂ ਰੁਪਈਆ ਲਾ ਦਿੰਦੇ ਹਾਂ ਤੇ ਪੈਸੇ ਵਾਲਾ ਆਪਣੇ ਆਪ ਨੂੰ ਸ਼ੋਅ ਕਰਨ ਲਈ, ਸਿੱਧ ਕਰਨ ਦੇ ਲਈ, ਤੇ ਜਿੱਥੇ ਆਪਣੇ ਪਿੰਡ ਦੀ ਕੋਈ ਬੱਚੀ ਇੱਦਾਂ ਦੀ ਹੋਵੇ, ਮੈਨੂੰ ਲੱਗਦਾ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਇਹੀ ਧਰਮ ਹੈ ਤੇ ਸੋਚਣਾ ਚਾਹੀਦਾ ਸਾਨੂੰ ਵੀ ਅਸੀਂ ਸਾਡੇ ਪਿੰਡ ਦੀ ਬੱਚੀ ਹੈ ਤੇ ਉਹ ਇਹ ਹਾਲਾਤਾਂ ਦੇ ਵਿੱਚ ਉਹਨਾਂ ਨੂੰ, ਮੈਂ ਬੜਾ ਇਸ ਗੱਲ ਤੋਂ ਇੱਕ ਪਾਸੇ ਮੈਨੂੰ ਇਹ ਖੁਸ਼ੀ ਦੀ ਜਿਹੜੀ ਗੱਲ ਹੈ ਉਹ ਇਹ ਲੱਗ ਰਹੀ ਹੈ ਕਿ ਇੰਨੇ ਸੰਤੋਖੀ ਪਰਿਵਾਰ ਹੈ ਇਹ, ਤੇ ਜਿਨ੍ਹਾਂ ਨੂੰ ਜਦੋਂ ਕੱਪੜਾ ਇਹਨਾਂ ਨੇ ਦੱਸਿਆ ਦੋ ਸੂਟ, ਮੈਂ ਕਿਹਾ ਵੀ ਦੋ ਸੂਟ ਤੇ ਹੁਣ ਵੀ ਅਸੀਂ ਚਲੋ ਵੀਰ ਜੀ ਉਹਨਾਂ ਨੇ ਕਿਹਾ ਵੀ ਨਹੀਂ ਆਪਾਂ ਨੂੰ ਇਸ ਤਰ੍ਹਾਂ ਨਹੀਂ ਜ਼ਿਆਦੇ ਵੀ ਜਿੰਨੀਆਂ ਚਲੋ ਭੈਣਾਂ ਸੱਤ ਭੈਣਾਂ ਵੀ ਚਲੋ ਕੁਛ ਵੀ ਬੱਚੀ ਨੂੰ ਵੀ ਜ਼ਿਆਦਾ ਚਾਹੀਦਾ ਹੁੰਦਾ, ਪਰ ਇਹ ਤੀਜਾ ਸੂਟ ਲੈਣ ਲੱਗੇ ਵੀ ਬਾਰ-ਬਾਰ ਸੋਚਦੇ ਰਹੇ, ਕਹਿੰਦੇ ਨਹੀਂ ਸਾਨੂੰ ਇੰਨਾ ਹੀ ਮਤਲਬ ਬਹੁਤ ਹੈਗਾ, ਭਾਵੇਂ ਰਾਸ਼ਨ ਨਾਲ ਸੰਬੰਧਿਤ ਹੈ। ਅਸੀਂ ਕਿਹਾ ਵੀ ਰਾਸ਼ਨ ਤੁਹਾਨੂੰ ਫਿਰ ਚਾਹੀਦਾ ਹੋਣਾ ਕਿਉਂਕਿ ਇਹੋ ਜਿਹੇ ਕਾਰਜਾਂ ਵਿੱਚ ਜ਼ਿਆਦਾ ਲੋੜ ਪੈਂਦੀ ਹੈ। ਉਹਦੇ ਵਿੱਚ ਵੀ ਮਤਲਬ ਇਹਨਾਂ ਨੇ ਬਹੁਤ ਹੀ, ਮੈਂ ਕਹਿਣਾ ਇਹ ਕਹਿਣਾ ਚਾਹੁੰਦਾ ਤੁਹਾਨੂੰ ਵੀ ਬੜਾ ਸੰਤੋਖੀ ਪਰਿਵਾਰ ਹੈ, ਪਰ ਫਿਰ ਵੀ ਜਿਹੜੀਆਂ ਲੋੜਾਂ ਹੋ ਗਈਆਂ ਲੋੜਾਂ ਹੁੰਦੀਆਂ ਉਹ ਨਜ਼ਰਅੰਦਾਜ਼ ਨਹੀਂ ਕੀਤੀਆਂ ਜਾ ਸਕਦੀਆਂ। ਤੇ ਮੈਂ ਇਹੀ ਬੇਨਤੀ ਕਰਦਾ, ਭਾਵੇਂ ਸਾਡੇ ਧਾਰਮਿਕ ਕੇਂਦਰ ਹੈ ਪਿੰਡਾਂ 'ਚ ਗੁਰੂ ਘਰ ਬਣੇ ਹੋਏ ਆ, ਗੁਰਦੁਆਰਾ ਸਾਹਿਬ, ਉਹਨਾਂ ਨੂੰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਗੁਰੂਆਂ ਨੇ ਲੋੜਵੰਦਾਂ ਲਈ ਗਰੀਬ ਦਾ ਮੂੰਹ ਗੁਰੂ ਕੀ ਗੋਲਕ, ਉਹਨਾਂ ਨੇ ਕਦੇ ਵੀ ਮਤਲਬ ਜਿਹੜਾ ਗਰੀਬ ਨੂੰ ਕਦੇ ਵੀ ਮਦਦ ਕਰਨ ਤੋਂ ਗੁਰੂ ਸਾਹਿਬ ਨੇ ਆਪ ਪ੍ਰੇਰਨਾ ਦੇ ਦੇ ਕੇ ਇਤਿਹਾਸ ਕਹਿ ਲਓ ਵੀ ਰਚ ਰਚ ਕੇ ਉਹ ਰੂਹਾਨੀ ਸਿਧਾਂਤਾਂ ਨੂੰ ਦ੍ਰਿੜ ਕਰਵਾਇਆ ਵੀ ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿੱਥੇ ਨੀ ਸਮਾਲਿਨ ਤਿੱਥੇ ਨਦਰ ਤੇਰੀ ਬਖਸ਼ਿਸ਼। ਗੁਰੂਆਂ ਨੇ ਬਾਂਹ ਫੜੀ ਹੈ ਸਾਨੂੰ। ਮੈਨੂੰ ਲੱਗਦਾ ਗੁਰੂਆਂ ਦੇ ਉਹਨਾਂ ਸਿਧਾਂਤਾਂ ਨੂੰ, ਰੂਹਾਨੀ ਸਿਧਾਂਤਾਂ ਨੂੰ ਯਾਦ ਕਰਨਾ ਚਾਹੀਦਾ ਹੈ, ਜੀਵਨ ਦੇ ਵਿੱਚ ਧਾਰਨ ਕਰਨਾ ਚਾਹੀਦਾ ਹੈ, ਤੇ ਖਾਸ ਕਰਕੇ ਜੋ ਸਾਨੂੰ ਇਤਿਹਾਸ ਰਚ ਰਚ ਕੇ ਦ੍ਰਿੜ ਕਰਵਾਏ ਹੈ, ਉਹਨਾਂ ਨੂੰ ਜ਼ਰੂਰ ਸਾਨੂੰ ਅਮਲਾਂ 'ਚ ਲਿਆਉਣਾ ਚਾਹੀਦਾ। ਉਹਦੇ ਨਾਲ ਅਸੀਂ ਪ੍ਰਮਾਤਮਾ ਦੀ ਵਿਸ਼ੇਸ਼ ਬਖਸ਼ਿਸ਼ ਦੇ ਪਾਤਰ ਬਣ ਸਕਦੇ ਹਾਂ। ਤੇ ਮੈਂ ਤਾਂ ਉਹੀ ਦੇਖ ਰਿਹਾ ਸੀ, ਅਸੀਂ ਬੱਚੀ ਦੀ ਹੋਰ ਕੀ ਰਲ ਮਿਲ ਕੇ ਹੈਲਪ ਕਰ ਸਕਦੇ ਹਾਂ। ਤੇ ਮਤਲਬ ਇੰਨਾ ਜ਼ਿਆਦਾ ਇਹਨਾਂ ਨੇ ਸੰਤੋਖ ਦੇ ਨਾਲ ਬੜੇ ਹੀ ਲਿਮਟਿਡ ਜਿਹਾ ਸਮਾਨ ਸਾਨੂੰ ਦੱਸਿਆ ਹੈ, ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਸ਼ਕਤੀਆਂ ਬਖਸ਼ੇ। ਤੇ ਉਹੀ ਅਸੀਂ ਗੱਲ ਕਰਦੇ ਸੀ ਵੀ ਅਸੀਂ ਹੋਰ ਕੀ ਹੈਲਪ ਕਰ ਸਕਦੇ ਹਾਂ ਤਾਂ ਕਿ ਬੱਚੀ ਜਿਹੜੀ ਆਪਣੇ ਪੈਰਾਂ ਤੇ।
ਵੀਰ ਜੀ, ਮਕਾਨ ਦੀ ਵੀ ਹਾਲਤ ਦੇਖੀ, ਬੜੀ ਖਸਤਾ ਹੈਗੀ ਆ।
ਹਾਂ, ਮੈਂ ਉਹੀ ਦੇਖ ਰਿਹਾ ਸੀ, ਕਿਉਂਕਿ ਮਾਂ-ਬਾਪ ਸਿਰ ਤੇ ਨਹੀਂ, ਭਰਾ ਹੈ ਨਹੀਂ ਕੋਈ, ਤੇ ਭੈਣਾਂ, ਉਹ ਸਾਰਿਆਂ ਦੇ ਹਾਲਾਤ ਇੱਦਾਂ ਦੇ ਵੀ ਪਹਿਲਾਂ ਛੇ ਭੈਣਾਂ ਦੇ ਵਿਆਹ ਕੀਤੇ, ਸੱਤ ਦੇ, ਤੇ ਉਸ ਦੇ ਵਿੱਚ ਕਿੰਨਾ ਖਰਚਾ ਹੁੰਦਾ ਹੈ ਫਿਰ ਵੀ, ਤੇ ਇਨਕਮ ਦੇ ਕੋਈ ਸਾਧਨ ਹੈ ਨਹੀਂ, ਤੇ ਬਾਹਰ ਰੋਜ਼ ਕਮਾਉਂਦੇ ਆ ਤੇ ਉਹ ਖਾਂਦੇ ਆ। ਤੇ ਅੱਜ ਕੱਲ੍ਹ ਹੜ੍ਹਾਂ ਦੀ ਮਾਰ ਕਾਰਨ ਅੱਜ ਮੈਨੂੰ ਲੱਗਦਾ ਸਤਾਈ ਸਤੰਬਰ ਹੋ ਗਿਆ, ਸਤਾਈ ਸਤੰਬਰ ਹੈਗਾ, ਤੇ ਭਾਵੇਂ ਅੱਜ ਅਸੀਂ ਹੋ ਗਏ ਲੇਟ, ਪਰ ਸਾਨੂੰ ਇਹ ਸੀ ਵੀ ਜੇਕਰ ਇੰਨੀ ਸਾਡੀ ਕੋਈ ਧੀ ਭੈਣ ਨੀਡੀ ਹੈਗੀ ਹੈ ਤਾਂ ਜ਼ਰੂਰ ਅਸੀਂ ਹਾਲਾਤ ਦੇਖ ਕੇ ਆਈਏ ਤੇ ਉਹ ਹੈਲਪ ਕਰ ਸਕੀਏ। ਤੇ ਮੈਨੂੰ ਲੱਗਦਾ ਜਿੱਦਾਂ ਵੀ ਸਾਨੂੰ ਕੋਈ ਸਮਝ ਵਿੱਚ ਆਉਂਦਾ ਹੈ ਵੀ ਅਸੀਂ ਕਿਵੇਂ ਹੈਲਪ ਕਰ ਸਕਦੇ ਹੋਰ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧੀਆ ਤਰੀਕੇ ਨਾਲ, ਇੰਨੀ ਮਿਹਨਤੀ ਬੱਚੀ ਹੈਗੀ ਹੈ, ਵੀ ਕੁਛ ਇਹਨੂੰ ਸਿਖਾ ਕੇ ਹੋਰ ਆਪਣੇ ਪੈਰਾਂ ਤੇ ਖੜੀ ਹੋ ਸਕੇ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਪਰ ਮੈਂ ਫਿਰ ਬੇਨਤੀ ਕਰਦਾ ਵੀ ਐਡਾ ਵੱਡਾ ਪਿੰਡ ਤੇ ਸਾਡੇ ਗੁਰੂ ਘਰ ਬਣੇ ਹੋਏ ਆ, ਇਹ ਹਾਲਾਤ ਬਣਨੇ ਨਹੀਂ ਚਾਹੀਦੇ। ਪਿੰਡ ਪਿੰਡ ਆਪਣੇ ਪਿੰਡ ਦੇ ਵਿੱਚ ਇਹੋ ਜਿਹੇ ਜਿਹੋ ਜਿਹੇ ਲੋੜਵੰਦ ਜ਼ਰੂਰ ਸੰਭਾਲਣਾ ਚਾਹੀਦਾ। ਇਹੀ ਧਰਮ ਹੈਗਾ ਤੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ, ਕਿਉਂਕਿ ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਬੱਚੀ ਆਪਣੇ ਘਰ ਦੇ ਵਿੱਚ ਜਾ ਕੇ ਵਧੀਆ ਖੁਸ਼ੀ ਨਾਲ ਖੁਸ਼ਹਾਲ ਜੀਵਨ ਜੀਵੇ। ਤੇ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਜਿਵੇਂ ਕਦੇ ਵੀ ਸਾਨੂੰ ਕੋਈ ਆਵਾਜ਼ ਮਾਰਨਗੇ, ਕਦੇ ਲੋੜ ਹੋਏ ਤੇ ਅਸੀਂ ਹਮੇਸ਼ਾ ਹਾਜ਼ਰ ਹੋਵਾਂਗੇ। ਵੀਰ ਜੀ ਨੇ ਸਪੈਸ਼ਲੀ ਇਹ ਗੱਲ ਕਹੀ ਵੀ ਬੱਚਿਆਂ ਨੂੰ ਕਈ ਵਾਰ ਫਿਰ ਵੀ ਕਿਤੇ ਲੋੜ ਹੁੰਦੀ ਹੈ, ਜਿਵੇਂ ਹੈ ਨਾ ਪੇਕਿਆਂ ਦੀ ਤਰ੍ਹਾਂ, ਤੇ ਅਸੀਂ ਉਸ ਤਰੀਕੇ ਨਾਲ ਮਹਿਸੂਸ ਕਰਦੇ ਹਾਂ ਕਿ ਜਦੋਂ ਵੀ ਸਾਨੂੰ ਕਦੇ ਆਵਾਜ਼ ਮਾਰਨਗੇ ਅਸੀਂ ਜ਼ਰੂਰ ਹਾਜ਼ਰ ਹੋਵਾਂਗੇ। ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਇਹਨਾਂ ਨੂੰ ਸ਼ਕਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।